I'm in London, got my from London.
I ain't tryna die young, so I gotta ride with one. Stood ten toes down in my Balenciaga. Ay, He ran out on a nigga, that's a shot, shot, shot.
ਤੈਨੇ ਵੀ ਸਾਲਿਆ ਆਹੀ ਕੰਮ ਕਰਨਾ ਤਾਂ ਹੁਣ।
ਬਾਈ ਰੁਕ ਰੁਕ ਕੇ ਕਿਆ ਹੋ ਗਿਆ ਤੁਹਾਨੂੰ?
ਉਹ ਯਾਰ ਇਹ ਇਹਦੀ ਉਹ ਨਹੀਂ ਆਂਦੀ।
ਕੇ ਨਹੀਂ ਆਂਦੀ?
ਉਹ ਯਾਰ ਇਹਦੀ ਉਹ ਨਹੀਂ ਆਂਦੀ।
ਕੇ ਨਹੀਂ ਆਂਦੀ?
ਉਹ ਸਾਲਿਆ ਤੈਨੂੰ 20 ਵਾਰ ਦੱਸਾਂ ਮੈਂ ਕਹਿੰਦਾ ਇਹਦੀ ਟੱਟੀ ਨਹੀਂ ਆਂਦੀ ਵਿਚਾਰ ਦੀ।
ਫਿਰ ਤੁਸੀਂ ਹੁਣ ਆਈ ਫਿਰ ਤੁਸੀਂ ਹੁਣ ਕਿੱਥੇ ਜਾ ਰਹੇ ਹੋ?
ਹੁਣ ਅਸੀਂ ਡਾਕਟਰ ਲਵੇ ਚੱਲੇ ਆਂ।
ਡਾਕਟਰਾਂ ਕੋਲ ਕੇ ਆ ਭੈਣ ਚੋ, ਮੈਂ ਤੁਹਾਨੂੰ ਲਿਆਨਾ ਇੱਕ ਬਾਬੇ ਕੋਲ ਆ ਚੱਲੀਏ, ਐਂ ਤੇ ਤੁਹਾਡਾ ਇਲਾਜ।
ਜੈ ਹੋ ਬਾਬਿਆਂ ਦੀ।
ਜੈ ਹੋ ਜੈ ਹੋ ਥੱਲੇ ਬੈਠੋ ਸਾਲਿਓ ਥੱਲੇ, ਕਰੋਨਾ ਪਹਿਲਾਂ ਹੀ ਉਹਦੀ ਸਾਲੇ ਉੱਪਰ ਬੈਠੇ ਨੇ।
ਬਾਬਾ ਜੀ ਨੇ ਬੰਦਿਆਂ ਨੂੰ ਲੈ ਕੇ ਆਈ ਤੁਹਾਡੇ ਭਾਈ, ਇਹਨਾਂ ਨੂੰ ਇਹਨਾਂ ਦਾ ਇਲਾਜ ਕਰੋ ਜੀ।
ਬਸ
ਆਪਾਂ ਪੱਕਾ ਇਲਾਜ ਕਰਾਂਗੇ ਯੰਤਰ ਮੰਤਰ ਮਾਰ ਕੇ।
ਜਾ YouTube ਵਾਲੇ ਬਾਬਿਆਂ ਦੀ ਜਾਹੋ ਜਾਹੋ ਜਾਹੋ
ਬਾਬਾ ਜੀ ਸਵੇਰ ਦੀ ਇਹਦੀ ਬਾਬਾ ਜੀ ਦੀ ਟੱਟੀ ਨਹੀਂ ਆਉਂਦੀ ਵਿਚਾਰ ਦੀ।
ਟੱਟੀ ਨਹੀਂ ਆਂਦੀ, ਕੋਈ ਗੱਲ ਨਹੀਂ, ਟੱਟੀ ਕਰਕੇ ਵੀ ਕੀ ਕਰੇਗਾ, ਵਿੱਚੇ ਰੱਖ ਅੰਦਰ।
ਢਿੱਡ ਬਹੁਤ ਦੁਖਦਾ ਬਾਬਾ ਇਹਦਾ।
ਮਾਰੋ ਚੁੱਪੇ।
ਬਾਬਾ ਜੀ ਕਿਹੜੇ ਜੱਪੇ
ਉਹ ਸਾਲਿਓ ਗਲਤ ਸਮਝੀ ਜਾਂਦੇ ਹੋ, ਇਹ ਕਹਿੰਦੇ ਆ।
ਮੈਨੂੰ ਵੀ ਦੋ ਬਾਬਾ ਜੀ
ਫੜੋ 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 ਬੱਚਾ, ਤੁਸੀਂ ਵੀ ਚੂਸੋ।
ਲਓ ਜੀ ਲਓ ਜੀ। ਇਹਦੇ ਨਾਲ ਇੱਕ ਮਿੰਟ 'ਚ ਸਾਰੇ ਠੀਕ ਹੋ ਜਾਂਦੇ ਨੇ, ਕੋਈ ਬਿਮਾਰੀ ਨਹੀਂ ਲੱਗਦੀ।
ਇੱਕ ਵਾਰ ਥਾਵਾਂ ਕਰਾ ਲਓ
ਠੀਕ ਆ ਬਾਬਾ ਜੀ ਠੀਕ ਆ।
ਹਾਂਜੀ ਹੁਣ ਕੱਲ ਨੂੰ
ਬਾਬਾ ਜੀ ਇਹ ਗੜ ਚ ਕੀ ਪਾ ਰੱਖਿਆ?
ਇਹ ਬੁੱਤਾ ਕੋ ਆ ਕੋ ਸਵਰਗਾਂ 'ਚ ਪਹੁੰਚਾ ਦਿੰਦਾ ਏ ਬਾਬਿਆਂ ਨੂੰ।
ਅੱਛਾ ਬਾਬਾ ਜੀ।
ਹਾਂਜੀ ਹਾਂਜੀ।
ਬਾਬਾ ਜੀ ਇਹ ਤਾਂ ਬਹੁਤ ਮਿੱਠਾ ਹੀ।
ਸਾਨੂੰ
ਮਿੱਠਾ ਹੀ ਹੁੰਦਾ।
ਹਾਂਜੀ ਮਿੱਠਾ ਹੀ ਹੁੰਦਾ ਜੀ ਪ੍ਰਸ਼ਾਦਾ ਦਾ।
ਹੁਣ ਆਈ ਤੁਸੀਂ ਤੜਕੇ ਦੇਖਿਓ ਪਾਣੀ ਵਾਂਗ ਚੱਲੂ ਟੱਟੀ, ਮੈਂ ਕਹਿੰਦਾ ਪਾਣੀ ਵਾਂਗ।
ਹੁਣ ਦੇਖ ਬੱਚਾ ਠੀਕ ਹੋ ਗਈ ਟੱਟੀ ਤੇਰੀ?
ਅੱਛਾ ਬਾਬਾ ਜੀ।
ਹਾਂ
ਹਾਂਜੀ
ਮੇਰੀ ਬਾਬਾ ਜੀ ਕਦੇ ਕਦੇ ਖੜਦਾ ਨਹੀਂਗਾ
ਢਿੱਡ ਹੌਲੀ ਹੌਲੀ ਠੀਕ ਹੁੰਦਾ ਪਿਆ।
ਪਾਣੀ ਵਾਂਗ ਚੱਲੂ, ਮੈਂ ਕਹਿੰਦਾ ਪਾਣੀ
ਬਾਬਾ ਜੀ
ਪਾਣੀ ਬਾਗ
ਵਾਂਗ
ਮੈਨੂੰ
ਜ਼ੁਕਾਮ ਬਾ ਹੁੰਦਾ ਰਹਿੰਦਾ ਹੀ, ਕੀ ਕਰਾਂ ਜੀ ਮੈਂ?
ਬਾਬਾ ਜੀ ਮੈਨੂੰ ਵੀ ਜ਼ੁਕਾਮ ਹੁੰਦਾ ਜੀ।
ਐ ਕਰਿਆ ਕਰੋ, ਬੈੱਡਾਂ ਤੇ ਪੁੱਠੀਆਂ ਪੁੱਠੀਆਂ ਛਾਲਾਂ ਮਾਰਿਆ ਕਰੋ, ਲੱਤਾਂ ਥੱਲੇ ਨਾ ਲੱਤਾਂ ਉੱਪਰ ਸਰ
ਠੀਕ ਆ ਜੀ
ਇਹ ਦਵਾਈ ਲੈ ਲਓ ਬੱਚਾ, ਇਹ ਦਵਾਈ ਲੈ ਲਓ।
ਥੱਲੇ
ਬਾਬਾ ਜੀ ਉਹੀ ਦਵਾਈ ਦੇ ਦਿੰਦੇ।
ਬਾਬਾ ਮੈਂ ਆ ਕਿ ਤੂੰ ਆ ਸਾਲਿਆ?
ਦਾਦੀ ਮੈਂ ਤਾਂ ਹੁਣ ਕਰ ਰਿਹਾ ਜੀ।
ਹਾਂ, ਬਾਬੇ ਦੇ ਚੇਲੇ ਚੇਲੇ ਬਣ ਕੇ ਰਹੋ। ਹੁਣ ਤੁਸੀਂ ਜਾ ਸਕਦੇ ਹੋ, ਕੱਲੂ ਵੀ ਆ ਸਕਦੇ ਹੋ।
ਜਾ ਯੂਟਿਊਬ ਵਾਲੇ ਬਾਬਾ
ਜੈ ਹੋ YouTube ਵਾਲੇ ਬਾਬੇ ਦੀ ਤੰਨਿਆ ਬਾਬਾ ਜੀ ਤੰਨਿਆ।
ਹਮ,
ਜੈ ਹੋ ਜੈ ਹੋ ਦੂਰੋ ਦੂਰੋ ਕਰੋਨਾ ਕਰੋਨਾ ਦੂਰੋ।
ਮੱਥਾ ਟੇਕੋ ਬੱਚਾ ਮੱਥਾ
ਚੱਲ ਦੂਰ ਹੋ ਬਾਬਾ ਜੀ।
ਹਾਂ ਸ਼ਾਬਾਸ਼।
ਜਾਏ ਆਹੋ ਬਾਬਾ ਜੀ।
ਸ਼ਾਬਾਸ਼ ਚਲੋ ਚਲੋ।
ਬਈ ਤੂੰ ਕੀ ਕਾਹਦੇ ਵਾਸਤੇ ਆ ਰਿਹਾ ਤੈਨੂੰ ਕੀ ਹੋਇਆ ਵੇ?
ਆਇਆ
ਬਾਈ ਮਨ ਤਾਂ ਜ਼ੁਕਾਮ ਹੋਇਆ ਵਾ ਜੀ ਚੂਪਾ ਹੀ ਮਰਵਾਏ
ਉਹਦਾ ਬੜਾ ਘੈਂਟ ਤਾਂ ਚੁੱਪੇ ਵੀ ਮਰੇ
ਨਿਆਰਾ ਆ ਗਿਆ ਬਾਬਾ
ਨਿਆਰਾ ਆ ਗਿਆ ਬਾਈ
ਹਾਂ ਮੈਂ ਵਿਚਾਰ ਦਾ ਢਿੱਡ ਵੀ ਠੀਕ ਹੋ ਰਿਹਾ।
ਅੰਨਾ ਘੈਂਟ ਚੁੱਪਾ
ਬਾਬਾ ਦਾ ਬੜਾ ਘੈਂਟ ਦਾ।
ਆਇਦੇ ਲਈ ਵੀ ਆਇਆ ਕਰਾਂਗੇ ਨੇ ਚੁੱਪੇ ਮਰਾਂਦਾ ਹੈਨਾ।
ਹਾਂ ਯਾਰ ਨਿਆਰਾ ਆਂਦਾ ਨਾਲੇ।
ਚੱਲ ਚੱਲੀਏ ਹੋਰ।
ਕੱਲ ਨੂੰ ਫੇਰ ਚੱਲਾਂਗੇ ਅੱਗੇ ਵੱਲ।
ਬਾਬੇ ਦੇ ਚੁੱਪੇ ਮਾਰ ਕੇ ਆਵਾਂਗੇ।
ਬਹੁਤ ਘੱਟ ਚੁੱਪਿਆ ਤੂੰ ਕੀ ਹੋ ਗਿਆ ਬਾਈ?
ਕੀ ਹੋ ਗਿਆ?
ਹਾਂ ਹਾਂ ਆਈ ਤਾਂ ਟੱਟੀ ਆ ਗਈ ਉਹ ਇੱਧਰ ਨਾ ਦੇਖੋ ਇਹ ਗੰਦ ਭੈਣ ਚੋ।
ਸਮੈਲ ਆ ਰਹੀ ਆ।
ਮੈਂ ਲਾ ਲਿਆ ਆ ਜੀ ਬਾਈ ਅਸੀਂ ਚੱਲੇ। ਹੋ ਵੀ ਗਈ ਉਹ ਵੀ ਗਈ।
ਓ ਯਾਰ ਰੁਕ ਜਾ। ਆ ਗਈ ਯਾਰ ਆ ਗਈ ਅੱਜ ਤਾਂ ਆ ਗਈ ਉਹ ਨਹੀਂ ਉਹ ਤੁਹਾਡੇ ਨਾਲ ਮਲਾਂਗੇ
ਸਾਲਿਆ ਚਿੱਤਰ ਤਾਂ ਤੋੜਾ। ਸਾਲੇ ਨੇ ਚਿੱਤਰ ਨਹੀਂ ਤਾਂ ਆਏ ਤੂੰ ਲੈ ਚਿੱਤਰ ਦੀ ਤਾਂ ਭੈਣ ਚ ਉਹ ਪਰਾਂ ਰਹਿ
ਉਹ ਪਰਾਂ ਦਾ ਸਾਲੇ ਤੇ ਉਹ ਪਰਾਂ ਦਾ ਸਾਲੇ ਤੇ।
ਤੁਹਾਡੇ ਨਾਲ ਮਰਨੀ ਆ।
ਭੈਣ ਚ ਚਿੱਤਰ ਦਾ ਧੋਲੀ ਦਾ ਉਹ ਉੱਥੇ ਚ ਬੱਚਾ ਹੈਗਾ ਮੋਟਰ ਉੱਥੋਂ ਧੋਲੀ ਚਿੱਤੜ ਹਾਂ ਕੋਈ
ਕੋਈ ਨਾ ਧੋ ਦਿੰਦੇ ਆਪਾਂ।